ਸਾਹ ਪੰਜਾਬ ਜੀ ਸਰ ਅਗਰ ਕੀ ਮਾਮਲਾ ਤਾਂ ਇਹ ਕੀ ਕਰ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਸਰਾਂ ਦੇ ਖਿਲਾਫ ਚੱਲਣ ਆਈ ਗਈ ਮੁਹਿੰਮ ਦੇ ਤਹਿਤ ਕੱਲ ਮਿਤੀ 23 ਇਕ 24 ਨੂੰ 25 ਨੂੰ ਜਿਹੜਾ ਰਾਮਾ ਪੁਲਿਸ ਵੱਲੋਂ ਇੱਕ ਜਿਹੜੀ ਕਤਲ ਦੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ ਇਹ ਕੱਲ ਹੀ ਇਹ ਜਿਹੜਾ ਕਤਲ ਹੈਗਾ ਕੱਲ ਸਵੇਰੇ 2:30 ਵਜੇ ਸਵੇਰੇ ਜਿਹੜਾ ਹੈਗਾ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਗਿਆ ਸੀਗਾ ਜਿਹਦੇ ਵਿੱਚ ਤਤਤ ਕਾਰਵਾਈ ਕਰਦੇ ਹੋਏ ਤੇ ਅਸੀਂ ਜਿਹੜੀਆਂ ਹੈਗੀਆਂ ਮੌਕੇ ਤੇ ਜਾ ਕੇ ਉਹਦਾ ਪਹਿਲਾ ਮੌਲਾਜਾ ਕੀਤਾ ਮੌਕੇ ਦੇ ਮੌਲਾਜਾ ਕਰਕੇ ਅਸੀਂ ਜਿਹੜਾ ਹੈਗਾ ਉੱਥੇ ਵੱਖ-ਵੱਖ ਟੀਮਾਂ ਬਣਾਈਆਂ ਟੀਮਾਂ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੈਡਾਂ ਕੀਤੀਆਂ ਤੇ ਟੈਕਨੀਕਲ ਐਵਿਡੈਂਸ ਇਕੱਠੀ ਕੀਤੀ ਤੇ ਫੁਟੇਜ ਵਗੈਰਾ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉੱਥੇ ਜਿਹੜੇ ਸੀਸੀਟੀਵੀ ਕੈਮਰੇ ਸੀ ਉਹ ਬਰੋਲੀਆਂ ਜਿਹਦੀ ਪੂਰੀ ਤੌਰ ਤੇ ਤਫਤੀਸ਼ ਕਰਨ ਤੇ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਮਲਕੀਤ ਸਿੰਘ ਨਾਂ ਦਾ ਵਿਅਕਤੀ ਸੀਗਾ ਜਿਹੜਾ ਮ੍ਰਿਤਕ ਇਹ ਜਿਹੜਾ ਹੈਗਾ ਇਹਨੂੰ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਉਹ ਕਤਲ ਕਰ ਦਿੱਤਾ ਇਹਨਾਂ ਦੀ ਜਿਹੜੀ ਹੈਗੀ ਹੈ ਵਜ੍ਹਾ ਰਜੀਸ਼ੇ ਸੀਗੀ ਇਹ ਦੋਨੋਂ ਜਿਹੜੇ ਹੈਗੇ ਆ ਕਿਸੇ ਜਗ੍ਹਾ ਤੇ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਰਲ ਕੇ ਆਪਸ ਦੇ ਵਿੱਚ ਸ਼ਰਾਬ ਪੀਤੀ ਇਹਦੇ ਘਰ ਬਹਿ ਕੇ ਤੇ ਉਸ ਤੋਂ ਬਾਅਦ ਇਹਦੇ ਘਾਰ ਹੀ ਸੌਂਗੇ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ ਹਾਲ ਦੀ ਘੜੀ ਜਿਹੜਾ ਹੈਗਾ ਇਹ ਇੱਥੇ ਸਿੱਧੂ ਕਲੋਨੀ ਜਿਹੜਾ ਰਹਿ ਰਿਹਾ ਹੈਗਾ ਤੇ ਇਹਨੇ ਜਿਹੜਾ ਹੈਗਾ दारू ਪੀਤੀ ਇਹਨਾਂ ਨੇ ਇਕੱਠਿਆਂ ਨੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਦੋਸ਼ੀ ਨੇ ਆਪਣੀ ਪੁਛਿਸ਼ ਤੇ ਵਿੱਚ ਦੱਸਿਆ ਹੈਗਾ ਪ੍ਰਾਇਰ ਭਈ ਇਹਨੇ ਜਿਹੜਾ ਹੈਗਾ ਇਹਨੂੰ ਕਾਲਾ ਕਢਣੀ ਸ਼ੁਰੂ ਕਰ ਦਿੱਤੀਆਂ ਰਾਤ ਨੂੰ ਉੱਠ ਕੇ ਤੇ ਜਿੱਤੇ ਤੋਂ ਇਹਨੇ ਫਿਰ ਇਹਦੇ ਜਾ ਕੇ ਉੱਥੇ ਜਿਹੜਾ ਇੱਟ ਇੱਕ ਪਈ ਸੀਗੀ ਡळा ਤੇ ਉਹ ਚੱਕ ਕੇ ਇਹਦੇ ਸਿਰ ਦੇ ਵਿੱਚ ਮਾਰਿਆ ਤੇ ਸਿਰ ਦੇ ਵਿੱਚ ਮਾਰਨ ਨਾਲ ਇਹਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹਨੇ ਬੜਾ ਜਿਹੜਾ ਹੈਗਾ ਚਲਾਕੀ ਨਾਲ ਕੰਮ ਲੈਂਦੇ ਹੋਏ ਇਹਨੇ ਉਹਦੀ লাশ ਜਿਹੜੀ ਹੈਗੀ ਆ ਆਪਣੇ ਘਰ ਤੋਂ ਤੇ ਜਿਹੜਾ ਹੈਗਾ ਖਿੱਚ ਕੇ ਜਿਹੜੀ ਹੈਗੀ ਆ ਇਹ ਇੱਕ ਹੋਰ ਜਗ੍ਹਾ ਤੇ ਸੁੱਟ ਦਿੱਤੀ ਤਾਂ ਕਿ ਜਿਹੜਾ ਪੁਲਿਸ ਨੂੰ ਇਸ ਕਾਲ ਦਾ ਭਲੇਖਾ ਪੈ ਜਾਵੇ ਕਿ ਇਹ ਜਿਹੜਾ ਹੈਗਾ ਵੀ ਕਤਲ ਜਿਹੜਾ ਹੈਗਾ ਵੀ ਕਿਸੇ ਹੋਰ ਨੇ ਮਾਰਿਆ ਹੈਗਾ ਇਹਨੂੰ ਜਾਂ ਜਿਹੜਾ ਹੈਗਾ ਵੀ ਇਹ ਕੁਦਰਤੀ ਤੌਰ ਤੇ ਉੱਥੇ ਡਿੱਗ ਡੋਕ ਕੇ ਮਰਿਆ ਤੇ ਪਰ ਇਹ ਐ ਐਸਆਈ ਇੰਸਪੈਕਟਰ ਤਰਨਦੀਪ ਸਿੰਘ ਤੇ ਐ ਐਸਆਈ ਰਮਨੀ ਸਿੰਘ ਚੌਕੀ ਇੰਚਾਰਜ ਰਿਫਾਇਨਰੀ ਨੇ ਮੜੀ ਜਿਹੜੀ ਸੂਝ ਬੂਝ ਨਾਲ ਕੰਮ ਲੈਂਦੇ ਹੋਏ ਤੇ ਬੜੀ ਮਿਹਨਤ ਨਾਲ ਕੰਮ ਲੈਂਦੇ ਹੋਏ ਤੇ ਇਸ ਨੂੰ ਜਿਹੜਾ ਹੈਗਾ ਕਤਲ ਨੂੰ ਜਿਹੜਾ ਹੈਗਾ ਦੋ ਤਿੰਨ ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਹੱਲ ਕਰ ਦਿੱਤਾ ਹੈ। ਜਦ ਕੋਈ ਅਰੈਸਟ ਕਰ ਲਈ ਇਹਦੇ ਚ ਹਾਂ ਦੋਸ਼ੀ ਨੂੰ ਜਿਹੜਾ ਹੈਗਾ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਰੰਗੀਆਂ ਕੋਠਿਆਂ ਦਾ ਰਹਿਣ ਵਾਲਾ ਹੈਗਾ ਉੱਥੇ ਦਾ ਬਰਨਾਲੇ ਦਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਨੇ ਆਪਣੀ ਮੁੱਢਲੀ ਪੁਸ਼ਕਸ਼ਤੀ ਇਹ ਸਾਰੀਆਂ ਜੜੀਆਂ ਗੱਲਾਂ ਜੜੀਆਂ ਹੈਗੀਆਂ ਉਹ ਬਿਆਨ ਕੀਤੀਆਂ ਹੈ। ਕੋਈ ਪੁਰਾਣੀ ਵੰਦੀ ਸੀ ਇਹਨਾਂ ਲਈ ਦਾ ਉੱਥੇ ਦਾਰੂ ਪੀ ਕੇ ਇਹਨਾਂ ਨੇ ਕੋਈ ਲਾਈਨ ਕੋਈ ਮਾਰ ਦਿੱਤਾ ਨਹੀਂ ਇਹਨਾਂ ਦੀ ਰਜਿਸ਼ ਕੁਛ ਨਹੀਂ ਸੀਗੀ ਇਹ ਇਕੱਠੇ ਇੱਕ ਦਿਨ ਪਹਿਲਾਂ ਹੀ ਇਕੱਠੇ ਹੋਏ ਸੀਗੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਮੁੱਢਲੀ ਪੁੱਛਗਿਛ ਚ ਜਿਹੜਾ ਹੈ ਇਹੀ ਸਾਹਮਣੇ ਆਇਆ ਵੀ ਇਹਨੂੰ ਕਾਲਾ ਕੱਢਣ ਲੱਗ ਗਿਆ ਦਾਰੂ ਪੀ ਕੇ ਤੇ ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਨਹੀਂ ਰੁਕਿਆ ਤਾਂ ਇਹਨੇ ਉਹਦੀ ਜਿਹੜੀ ਹੈਗੀ ਹੈ ਇੱਟ ਮਾਰ ਕੇ ਹੱਤਿਆ ਕਰ ਦਿੱਤੀ ਸਰ ਕੰਮ ਕੀ ਕਰਦੇ ਨੇ ਦੋਨੋਂ ਜਿਹੜੇ ਇਕੱਠੇ ਕੰਮ ਕਰਦੇ ਨੇ ਜਿਹੜਾ ਜਗਤਾਰ ਸਿੰਘ ਹੈਗਾ ਦੋਸ਼ੀ ਇਹ ਡਰਾਈਵਰੀ ਟਰੱਕ ਡਰਾਈਵਰੀ ਕਰਦਾ ਹੈਗਾ ਇੱਥੇ ਤੇ ਉਹ ਜਿਹੜਾ ਬੰਦਾ ਹੈਗਾ ਉਹ ਵੀ ਲੇਬਰ ਵਗੈਰਾ ਦਾ ਕੰਮ ਕਰਦਾ ਸੀਗਾ ਤੇ ਉਹ ਜਿਹੜਾ ਬਘੇਰ ਚੜ੍ਹ ਸਿੰਘ ਦਾ ਜਿਹੜਾ ਹੈ ਜੇਲਾ ਬਡਿੰਡਾ ਦਾ ਰਹਿਣਾ